ਸਾਬਕਾ ਮੰਤਰੀ Sucha singh Langah ਦੇ ਬੇਟੇ ਦੀ ਗ੍ਰਿਫਤਾਰੀ ਬਾਅਦ ਸਿਆਸੀ ਘਮਸਾਨ ਹੈ। ਕੈਬਨਿਟ ਮੰਤਰੀ Chetan Jauramajra ਨੇ ਇਸ ਬਹਾਨੇ ਹੁਣ ਸ਼੍ਰੋਮਣੀ Akali dal ਨੂੰ ਘੇਰਿਆ ਹੈ। ਦਰਅਸਲ ਹਿਮਾਚਲ ਪ੍ਰਦੇਸ਼ ਦੇ Shimla 'ਚ ਪੰਜਾਬ ਦੇ ਸਾਬਕਾ ਮੰਤਰੀ Sucha singh Langah ਦੇ ਪੁੱਤਰ ਸਣੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਕਰੀਬ 42 ਗ੍ਰਾਮ Heroin ਬਰਾਮਦ ਕੀਤੀ ਗਈ ਹੈ।
ਇੱਕ ਬੜੇ ਅਕਾਲੀ ਲੀਡਰ ਦਾ ਬੇਟਾ ਹਿਮਾਚਲ ਦੇ Shimla ਵਿਖੇ ਨਸ਼ੇ ਦੀ ਵੱਡੀ ਖਪਤ ਨਾਲ, ਵੱਡੀ ਖੇਪ ਨਾਲ, 42 ਗ੍ਰਾਮ ਨਸ਼ੇ ਦੀ ਖੇਪ ਨਾਲ ਜਿਹੜਾ ਫੜਿਆ ਗਿਆ। ਔਰ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਉਣ ਵਾਲੇ ਇਹੀ ਲੋਕ ਨੇ, ਅਕਾਲੀਆਂ, ਕਾਂਗਰਸ, ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਈ ਹੈ। ਸੋ ਇੱਕ ਪਾਸੇ ਇਹ ਤੁਰੇ ਫਿਰਦੇ ਨੇ ਕਿ ਪੰਜਾਬ ਬਚਾਓ ਯਾਤਰਾ ਲਈ ਫਿਰਦੇ ਨੇ, ਹਕੀਕਤ ਦੇ ਵਿੱਚ ਪੰਜਾਬ ਨੂੰ ਜਿਹੜਾ ਨਸ਼ੇ ਤੇ ਲਾਉਣ ਵਾਲੇ ਇਹੀ ਅਕਾਲੀ ਨੇ। ਇਹਨਾਂ ਤੋਂ ਅਗਰ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਰਲ ਮਿਲ ਕੇ ਪੰਜਾਬ ਨੂੰ ਇਹਨਾਂ ਤੋਂ ਹੀ ਬਚਾਉਣਾ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਜਿਹੜੀ ਖਤਮ ਕੀਤੀ ਆ। ਔਰ ਮੈਂ ਹਿਮਾਚਲ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਅਕਾਲੀ ਲੀਡਰ ਦਾ ਮੁੰਡਾ ਜਿਹੜਾ ਨਸ਼ੇ ਦੀ ਵੱਡੀ ਖੇਪ ਨਾਲ ਫੜਿਆ ਗਿਆ, ਇਹ ਤੇ ਕਾਨੂੰਨਨ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਨਸ਼ਾ ਲੋਕਾਂ 'ਚ ਵੰਡਣਾ ਤੇ ਨਸ਼ੇ ਦੀ ਤਸਕਰੀ ਕਰਨਾ ਕਿੱਡਾ ਜੁਰਮ ਹੈ। ਸੋ ਆਓ ਸਾਰੇ ਰਲ ਕੇ ਆਪਣੀ ਨੌਜਵਾਨੀ ਨੂੰ, ਆਪਣੇ ਪੰਜਾਬ ਨੂੰ ਇਹਨਾਂ ਠੱਗਾਂ ਲੁਟੇਰਿਆਂ ਤੋਂ, ਇਹਨਾਂ ਨਸ਼ੇ ਤਸਕਰਾਂ ਤੋਂ ਬਚਾਈਏ।